ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਬਲੌਗ। ਤੇ ਅੱਜ ਆਪਾਂ ਬਣਾਵਾਂਗੇ ਜੀ ਬਲੌਗ। ਤੇ ਆਪਣੇ ਕੋਲ ਨਾਨੀ ਜੀ ਆਏ ਹੋਏ ਸੀਗੇ ਤੇ ਉਹ ਬਿਮਾਰ ਸੀਗੇ, ਤੇ ਫਿਰ ਕਾਫੀ ਦਿਨਾਂ ਤੋਂ ਬਿਮਾਰ ਰਹੇ ਨੇਗੇ, ਤੇ ਤਾਂ ਕਰਕੇ ਫਿਰ ਕੱਲ ਮੰਮਾ ਜੀ ਹੋਰੀ ਗਏ ਸੀਗੇ ਤੇ ਫਿਰ ਉਹਨਾਂ ਨੂੰ ਦਵਾਈ ਦਵਾ ਕੇ ਫਿਰ ਉਹ ਇੱਧਰ ਹੀ ਲੈ ਆਏ ਸੀਗੇ। ਤੇ ਫਿਰ ਡੈਡੀ ਜੀ ਕਹਿੰਦੇ ਵੀ ਆਪਾਂ ਇੱਧਰ ਹੀ ਲੈ ਆਉਣੇ ਹੈਗੇ, ਵੀ ਨਾਲੇ ਵੀ ਆਪਣਾ ਜੀਅ ਲੱਗਿਆ ਰਹੂਗਾ ਇੱਥੇ, ਤਾਂ ਕਰਕੇ ਫਿਰ ਆਪਾਂ ਨਾਨੀ ਨੇ ਨਾਨੀ ਜੀ ਨੂੰ ਇੱਧਰ ਹੀ ਲੈ ਆਏ ਸੀਗੇ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਅੱਜ ਉਹਨਾਂ ਦਾ ਬਲੌਗ ਸ਼ੇਅਰ ਕਰ ਦਿਆਂਗੇ। ਤੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਤੇ ਚਲੋ ਜੀ, ਮੈਂ ਤੁਹਾਡੇ ਨਾਲ ਕਰਦੀ ਹਾਂ ਜੀ ਅੱਜ ਵਾਲਾ ਬਲੌਗ ਸ਼ੇਅਰ, ਤੇ ਐਂਡ ਤੱਕ ਜ਼ਰੂਰ ਦੇਖਿਓ ਜੀ।
ਸੋਹਣਾ ਕੱਪੜਾ।
ਚੁੱਭਦਾ ਜਿਹਾ ਨਹੀਂ ਹੈਗਾ।
ਨਾ, ਚੁਭਦਾ ਨਹੀਂ ਹੈਗਾ।
ਲਾਉਣ ਤਾਂ ਲੱਗੂ ਇਹ।
ਹਾਂ, ਲਾਉਣ ਤਾਂ ਲੱਗੂ, ਲਾਉਣ ਨਾਲ ਫਿਰ ਟੁੱਟਾ ਜਿਹਾ ਨਹੀਂ ਹੁੰਦਾ, ਵਧੀਆ ਹੋ ਜਾਂਦਾ।
ਹੂੰ।
ਜਿਉਂ ਸਿਉਂਦਾ ਨਾਲੇ ਇਹੋ ਜਿਹਾ ਹੈ ਨਹੀਂ, ਚਾਹੇ ਮਾਂ ਮਾਵਾਂ ਤੇ ਕੁੜਤੀਆਂ ਕਰਾ ਲਿਓ।
ਆਹ ਰੰਗ ਨਹੀਂ ਹੈਗਾ ਮੇਰੇ ਕੋਲ।
ਆਹ ਰੰਗ ਵੀ ਬਹੁਤ ਸੋਹਣਾ ਇਹਦਾ।
ਆਹ ਰਾਜਵਿੰਦਰ ਤੇ ਲੈਤਾ ਤਾ।
ਹਾਂ, ਇਹਦਾ ਹੁਣ ਰਿਵਾਜ ਹੋਇਆ ਪਿਆ ਦੁਬਾਰੇ ਦੁਬਾਰੇ ਹੋ।
ਕਮੀਜ਼ ਸਲਵਾਰ।
ਨਾਲੇ ਇਹੋ ਜਿਹਾ ਰੰਗ ਹੁਣ ਹੈ ਵੀ ਨਹੀਂ ਤੇ ਲਵੇ, ਇਹਨਾਂ 'ਚ ਆਹ ਕੋਈ ਰੰਗ ਨਹੀਂ ਹੈਗਾ।
ਇਹ ਪੀਤੀ ਕਹਿੰਦੀ ਮੈਂ ਨਹੀਂ ਆਉਣਾ।
ਹਾਂ, ਨਾ ਇਹ ਤਾਂ ਚੱਲ ਤੇਰੇ ਵਾਲਾ ਪੀਤੀ ਨੂੰ ਤਾਂ ਥੋੜ੍ਹਾ ਜਿਹਾ ਫਿੱਕਾ ਇਹ। ਪੀਤੀ ਕੇ ਇਹੋ ਜਿਹੇ ਰੰਗ 'ਚ ਕੱਪੜੇ 'ਚ ਕੋਈ ਹੋਰ ਰੰਗ ਲਏ। ਹਾਂ, ਆਹ ਰੰਗ ਉਦੋਂ ਸੋਹਣਾ।
ਹੂੰ।
ਹਾਂ, ਇਹ ਮੋਟਾ।
ਐ ਮੈਂ ਕਾਲੇ ਦਾ ਛੱਡਿਆ ਖਹਿੜਾ, ਅੱਗੇ ਮੈਂ ਕਾਲੇ ਵੱਧ ਲਿਆਉਣੀ ਆ।
ਹਾਂ, ਨਾ ਕਾਲੇ ਤੇ ਲਵਾਏ ਤੇ। ਹਾਂ, ਕਾਲੇ ਵੱਧ ਤੇ।
ਹੂੰ।
ਇਹਨੂੰ ਕਿਤੇ ਦੁੱਖ ਸੁੱਖ ਚ ਪਾ ਲੈ। ਹਾਂ
ਇਹਦੇ ਡੈਡੀ ਵਾਂਗੂ ਐ ਨਾ ਕਿਹਾ ਕਰ, ਕਹਿੰਦਾ ਪਹਿਲੀ ਕਹੂਗੀ ਕਿਤੇ ਊਂ ਪਾਉਣਾ ਪੈ ਜਾਂਦਾ, ਕਹਿੰਦਾ ਐ ਨਾ ਕਿਹਾ ਕਰੋ।
ਹਾਂ ਹਾਂ, ਪਾਉਣਾ ਹੋ ਜਾਂਦਾ। ਹੋਰ ਨਾ ਚੱਲ ਵੀ ਸਾਰੇ ਥਾਵੇਂ ਬਾਹਰ ਅੰਦਰ ਦੂਰ ਨੇੜੇ।
ਇਹ ਤੇ ਸਲਵਾਰ ਸਲਵਾਰ ਤੇ ਪ੍ਰਿੰਟ ਹੈਗਾ।
ਹਾਂ, ਸਲਵਾਰ ਚ ਪੈਂਟ ਹੈ, ਪਹਿਲਾਂ ਮੈਂ ਕਿਤੇ ਹੁਣ ਦੱਬ ਜੇ ਪਏ ਹੋਏ ਨੇ।
ਨਾ ਪ੍ਰਿੰਟ ਹੈਗਾ ਇਹ ਕਮੀਜ਼ ਨਾਲ।
ਹਾਂ, ਹੁਣ ਸਾਰਾ ਦਿਨ ਹੀ ਉਰਾਂ ਪਰਾਂ ਦੂਰ ਨੇੜੇ ਜਾਣਾ ਪੈ ਜਾਂਦਾ।
ਹੋਰ ਆ।
ਹੁਣ ਤਾਂ ਕੱਪੜੇ ਤੇ ਹੀ ਰਹਿ ਗਿਆ।
ਹੂੰ।
ਅੱਗੇ ਤੇ ਆਏ ਬੁੜੀਆਂ ਉੱਠ ਕੇ ਤੁਰ ਪੈਂਦੀਆਂ ਦੀਆਂ।
ਅੱਗੇ ਆ ਚੁੰਨੀ ਲਿਆਂਦੀ ਆ ਇੱਕ।
ਹਾਂ, ਚੁੰਨੀ ਚਾਰ ਸੌ ਕਿੰਨੇ ਦੀ ਦਿੱਤੀ?
ਹੂੰ।
ਚਾਰ ਸੌ ਦੀ।
ਨਾ।
ਹੁਣ ਆਹੀ ਲੈਣਾ ਦੀਆਂ ਚੁੰਨੀਆਂ ਲੈਣੀਆਂ ਨੇ ਸਲੂਨ ਦੀਆਂ।
ਹਾਂ, ਰਿਵਾਜ ਇਹਨਾਂ ਦੀ ਹੋ ਗਿਆ।
ਹਾਂ, ਹੁਣ ਤਾਂ ਇਹਨਾਂ ਦਾ ਹੋ ਗਿਆ ਜਾਂ ਬਸ ਇਹ 'ਚ ਡੱਬੀ ਆ ਜਾਂਦੀ ਹੈ।
ਇਹ ਚ ਡੱਬੀ ਆ।
ਹਾਂ ਹੁਣ
ਪਹਿਲਾਂ ਮਸਲੀਨ ਦੀ ਲੈਂਦੀ ਸੀ, ਫਿਰ ਮੈਂ ਕਿਹਾ ਛੱਡ ਮਸਲੀਨ ਦਾ ਹੀ ਦੇਖਦੀ ਆ ਲੈ ਕੇ।
ਹਾਂ। ਨਾ ਨਾ, ਆਹ ਵਧੀਆ ਨੇ। ਹਾਂ, ਆਹ ਵਧੀਆ ਨੇ। ਲੈ ਹਾਂ, ਰਾਤ ਮੈਨੂੰ ਇਹਦਾ ਉਹ ਲੱਗਿਆ ਕਾਲਾ।
ਕਟਰਾਈ ਦਾ ਨਾ।
ਮੈਂ ਕਿਹਾ ਕਾਲਾ ਕਿਤੇ ਨਾ, ਰੰਗ ਦੋਨੇ ਵਧੀਆ ਨੇ।
ਇਹੋ ਜਿਹੀ ਚੁੰਨੀ ਹੋ ਜੂ ਮੋਰ ਪੰਖੀ ਜੀ।
ਹਾਂ, ਇਹਦੇ ਨਾਲ ਦੀ। ਹਾਂ, ਇਹਦੇ ਨਾਲ ਦੀ। ਹਾਂ, ਨਾ ਸੋਹਣਾ ਤਾਂ ਇਹ ਨਹੀਂ ਵੱਜੀ।
ਆ ਦੁਬਾਰੇ ਆ ਗਿਆ ਕੱਪੜਾ।
ਕਟਰਾਈ।
ਕਟਰਾਈ ਕੋਈ ਸੋਲਾਂ ਸਤਾਰਾਂ ਅਠਾਰਾਂ ਸਾਲਾਂ ਤੋਂ ਬਾਅਦ ਆਇਆ।
ਇਹ ਵੀ ਉਹਦਾ ਫਰਕ ਆ ਕਟਰਾਈ ਦਾ।
ਹਾਂ, ਅੱਗੇ ਮੋਟੀਆਂ ਜਿਹੀਆਂ ਹੁੰਦੀਆਂ, ਖਾਬੜੀਆਂ ਜਿਹੀਆਂ, ਹੁਣ ਨਹੀਂ ਹੁੰਦੀਆਂ, ਹੁਣ ਇਹ ਵਧੀਆ ਨਾ।
ਹਾਂ, ਆਏ ਹੁਣ ਲੱਗਦੇ ਨੀ ਵੀ ਕਟਰਾਈ ਦਾ ਇਹ।
ਹਾਂ, ਦੇਖ ਕੇ ਤੇ ਪਤਾ ਲੱਗਦਾ।
ਇੰਨੇ ਸਮਾਉਣ ਵਾਲੇ ਨੇ ਸਾਡੇ ਲਈ ਸੂਟ।
ਲੈ ਫਿਰ ਇਕੱਠਾ ਹੀ ਭਾਂਗਾ ਟੋਟਾ ਕੱਢ ਲਿਓ, ਐਂ ਤਾਂ ਲਾਉਣ ਲੱਗੂ।
ਲੱਗੂ ਇਹਨੂੰ ਤਾਂ,
ਹਾਂ, ਬਸ ਤਿੰਨ ਨੇ ਤੇ ਲਾਉਣ ਵਾਲੇ
ਜਿਹੜੇ ਹਜੇ ਲਿਆਉਣੇ ਨੇ।
ਹਜੇ, ਉਹ ਵੱਖ ਨੇ, ਫਿਰ ਵਿਆਹ ਵਾਲੇ ਤਾਂ ਹਜੇ ਆਉਣਗੇ ਹੀ।
ਹੂੰ, ਉਹ ਤਾਂ ਆਉਣਗੇ ਹਜੇ।
ਹਾਂ, ਨਾ ਸੋਹਣਾ ਰੰਗ ਇਹ ਫਿੱਕਾ ਜਿਹਾ ਸਰਦਾਰੀ ਆ।
ਹੂੰ, ਬਸ ਪ੍ਰਿੰਟ ਕਢਾਈ ਆ,
ਹਾਂ, ਵਿੱਚ ਫਿੱਕੇ ਗੂੜੇ ਹੁਣ ਤਾਂ ਸਭ ਚੱਲੀ ਜਾਂਦੇ ਨੇ।
ਵਿੱਚੋਂ ਚੱਲ ਜਾਂਦੀ ਆ।
ਹਾਂ, ਸਭ ਚੱਲ ਸਾਰੇ ਗੂੜੇ ਵੀ ਨਹੀਂ ਵਧੀਆ ਲੱਗਦੇ ਹੁੰਦੇ। ਇਹਦੇ ਨਾਲ ਦੀ ਤਾਂ ਹੈਗੀ ਚੁੰਨੀ, ਊਂ ਆਹੀ ਜਿਹੀ ਅੱਡ ਦੀ ਇੱਕ ਰੰਗ ਦੀ ਕਰਾ ਲਈ।
ਇਹੋ ਜਿਹੀ ਕਰਾਉਂਗੀ।
ਹਾਂ, ਗੁਲਾਬੀ ਜੀ।
ਆਹ ਤਾਂ ਤੂੰ ਲੈ ਕੇ ਆਂਦੀ, ਫਿੱਕੀ ਜਿਹੀ ਲੱਗਦੀ ਹੈ ਥੋੜੀ ਜਿਹੀ ਮੈਨੂੰ।
ਹਾਂ ਹਾਂ ਹਾਂ, ਇਹ ਚੱਲ ਨਾਲ ਕਿਤੇ ਦੂਰ ਨੇੜੇ ਪਾਇਆ ਜਾਂਦਾ।
ਆ ਰਹਿ ਗਿਆ ਹਜੇ।
ਹਾਂ, ਆ ਮੋਟਾ ਤਾਂ ਰਹਿ ਗਿਆ ਇੱਕ ਹੋਰ। ਇਹ ਸੂਟ ਹੀ ਹੈ?
ਸੂਟ ਆ।
ਅੱਛਾ।
ਤੂੰ ਸਮਿਆ ਲਾ ਵੀ।
ਨਾ।
ਕਿਉਂ?
ਹੋਰ।
ਮੇਰੇ ਲਈ ਤਾਂ ਕਈ ਹੋ ਗਏ।
ਕੋਈ ਨਹੀਂ।
ਨਹੀਂ, ਮੈਂ ਹੀ ਸਮਿਆ ਕੇ ਦੇ ਦਾਨੀ ਆ ਤੈਨੂੰ, ਮੇਚਾ ਦੇ ਜਾ, ਕੁਛ ਨਹੀਂ ਹੁੰਦਾ।
ਲੈ, ਤੈਨੂੰ ਬੰਨੀ ਹੋਈਆਂ।
ਕੁਛ ਨਹੀਂ ਹੁੰਦਾ ਹੈਗਾ।
ਕੁੜੀਆਂ ਤੋਂ ਲਿਜਾਂਦੇ ਨਹੀਂ ਹੁੰਦੇ ਕਹਿੰਦੇ ਘਰ ਦਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਤਾਂ ਹੁਣੇ ਉਹ ਹੋਏ ਪਏ ਨੇ ਨਾ ਸਮੈਲ ਹੁਣ।
ਮੈਂ ਤੈਨੂੰ ਕਹਿੰਦੀ ਵੀ ਤੈਨੂੰ ਸਮਿਆ ਦਾਨੀ ਆ।
ਹਾਂ, ਲਾਉਣ ਲਾਉਣ ਕਰਾ ਆ ਆ ਇਹਨੂੰ ਪੀਕੋ ਜੀ ਕਰਾ ਲਈ।
ਮੈਂ ਤੈਨੂੰ ਕਹਿੰਦੀ ਵੀ ਤੂੰ ਸਮਿਆ ਲਾ।
ਕਾਹਨੂੰ ਸਮੈਲ? ਹੋਰ ਅਕੇ ਆਈ ਅੱਗ ਨੂੰ ਘਰ ਬਾਰ ਨਾ ਹੋ ਕੇ ਬਹਿ ਗਈ।
ਕੁਛ ਨਹੀਂ ਹੁੰਦਾ।
ਪਰ ਮੈਂ ਧਰਮਰਾਜ ਨੂੰ ਕੀ ਕਹੂੰਗੀ ਵੀ ਮੈਂ
ਕਹਿ ਦੀ ਵੀ ਮੇਰੀ ਕੁੜੀ ਨੇ ਸੂਟ ਸਮਿਆ ਕੇ ਦਿੱਤਾ।
ਕੁੜੀ ਨੇ ਸੂਟ ਸਵਾ ਕੇ ਦਿੱਤਾ। ਉਹੀ ਗੱਲ ਹੋ ਗਈ।
ਸੌ ਸੋਹਣਾ।
ਹਮ।
ਐ ਕੀ ਹੁੰਦਾਗਾ?
ਕੁੜੀਆਂ ਨੂੰ ਕਹਿੰਦੇ ਪੁੰਨ ਦਾਨ ਕਰੀਦਾ ਹੁੰਦਾ।
ਹੂੰ, ਇੰਨਾ ਵਹਿਮ ਨਹੀਂ ਕਰੀਦਾ ਹੁੰਦਾ।
ਵਹਿਮ ਤਾਂ ਅੱਗੇ ਤਾਂ ਬਥੇਰਾ ਕਰਦੇ ਤੇ, ਹੁਣ ਤਾਂ ਅਸੀਂ ਲੋਕ ਮਗਰ ਹਟ ਗਏ, ਜਿਹੋ ਜਿਹਾ ਮਾਹੌਲ ਹੋਈ ਜਾਂਦਾ।
ਕੁੜੀਆਂ ਲੈ ਕੇ ਨਹੀਂ ਆਉਂਦੀਆਂ, ਜੇ ਇੱਕ ਵਾਰ ਸੂਟ ਦੇ ਦਾਂਗੇ ਕੋਈ ਫਰਕ ਪੈ ਜੂ?
ਹੈਗਾ ਕੁੜੀਆਂ ਨੇ ਦਿੱਤਾ ਤਾਂ ਦਾਨ ਹੈ, ਮਾਂ ਮਾਵਾਂ ਹੁੰਦੀ ਹੁੰਦਾ ਸਾਰਾ ਕੁਛ ਮਾਵਾਂ ਨਾਲ ਹੀ। ਬਾਤਾਂ ਆਪਦਾ ਭੈਣ ਭਾਈ ਵਰਤਨ ਦੀ ਰਿਸ਼ਤੇਦਾਰੀ ਹੈ, ਜਿਹੋ ਜਿਹਾ ਦੇ ਦੇਣਗੇ ਲੈ ਕੇ ਆ ਜਾਣਗੀਆਂ, ਫਿਰ ਕਿਹੜਾ ਕੋਈ ਜ਼ੋਰ ਹੁੰਦਾ।
ਹੁਣ ਤਾਂ ਬੀਬੀ ਦੀ ਪੇਟੀ ਲਵੇ ਜਾ ਖੜਦੇ ਆ।
ਹਾਂ, ਫਿਰ ਕਿੱਥੇ ਆ ਅੱਜ ਢੱਡਰੀਆਂ ਵਾਲਾ ਬਾਬਾ ਨੀ ਕਹਿੰਦਾ ਸੀ, ਕਹਿੰਦਾ ਜਦੋਂ ਆਉਣਗੀਆਂ ਕੁੜੀਆਂ ਮਾਂ ਦੇ ਕਮਰੇ 'ਚ ਵੜਨਗੀਆਂ, ਵੀ ਮਾਂ ਦੀ ਚਾਦਰ ਵਿਛਾ ਦਿਓ, ਮਾਂ ਦਾ ਕੱਪੜਾ ਕੋਈ ਲੀੜਾ ਧੋਣ ਵਾਲਾ, ਕਹਿੰਦਾ ਫਿਰ ਵਾਰੀ ਬੈਠ ਕੇ ਮੁੜ ਜਾਂਦੀਆਂ ਨੇ।
ਉੱਧਰ ਵੀ ਜਾ ਆਈ ਤੀ ਮੈਂ। ਹੂੰ ਹੂੰ ਹੂੰ, ਹਾਂ, ਠੀਕ। ਤੈਨੂੰ ਮੈਂ ਦੱਸਾਂ ਮੈਂ ਪਹਿਲਾਂ
ਹੂੰ
ਜਦੋਂ ਮੈਂ ਤਾਂ ਇੱਥੋਂ ਬਾਅਦ ਮੈਂ ਪੁਨੀਤ ਨੂੰ ਫੋਨ ਲਾ ਲਿਆ, ਨਾਲ ਤਾਂ ਆਪ ਉਹਨੂੰ ਇਹੋ ਵੀ ਮੈਂ ਦੱਸਾਂ, ਨਾਲ ਦੇਖੀ ਮੈਨੂੰ ਕਹਿੰਦਾ ਕਰੇ ਭੂਆ ਬੀਬੀ ਐ ਬਿਮਾਰ ਹੋ ਗਈ ਤੀ।
ਹਾਂ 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 ਆਏ ਹੋ ਗਈ ਜੀ।
ਫੇਰ ਉਹਨੂੰ ਪੁਨੀਤ ਨੂੰ ਕਹਿੰਦਾ ਮੈਨੂੰ ਨੀ ਪਤਾ ਹੈਗਾ, ਤੂੰ ਦੱਸ ਭੂਆ ਨੂੰ, ਸਾਰੀ ਗੱਲ ਦੱਸ ਭੂਆ ਨੂੰ ਵੀ ਕੀ ਹੋਇਆ ਤੀ ਬੀਬੀ ਨੂੰ।
ਕੀ? ਹਾਂ ਹਾਂ, ਦੱਸ ਨੂੰ ਵੀ ਕੀ ਹੋ ਗਿਆ ਤੀ ਰਾਹ 'ਚ। ਰਾਹ 'ਚ ਮੈਂ ਦੱਸ ਨਹੀਂ ਸਕਦਾ।
ਹਾਂ, ਫੇਰ ਨਾਲ ਫੇਰ ਵਿੱਚ ਦੀ ਫੇਰ ਆਪ ਬੋਲਣ ਲੱਗ ਜਾ ਕਰੇ।
ਨਾਲੇ ਆਏ ਸੰਗਦਾ ਤੀ, ਸੰਗਦਾ ਤੀ ਵੀ ਮੈਨੂੰ ਨਾ ਇਹ ਕਹਿ ਦੇਣਾ।
ਹਾਂ, ਫੇਰ ਕਹਿ ਕਰੇ ਮੈਨੂੰ ਨੀ ਪਤਾ, ਪੁਨੀਤ ਤੂੰ ਦੱਸੀ ਭੂਆ ਨੂੰ, ਸਾਰੀ ਸਾਰੀ ਦੱਸ ਦੇ।
ਹਾਂ ਹਾਂ, ਦੱਸ ਦਿਆਂ ਕਿ ਭੂਆ ਨੂੰ ਵੀ ਐ ਐ ਹੋ ਗਈ ਸੀ।
ਹਾਂ, ਵੀ ਕਿਵੇਂ ਹੋ ਗਈ ਤੀ ਬੀਬੀ ਬਿਮਾਰ।
ਹਾਂ, ਸਾਰੇ ਰੰਗ ਸੋਹਣੇ ਨੇ। ਉਹ ਤਾਂ ਆਪ ਬਥੇਰਾ ਕਰਦਾ ਕਰਨਪ੍ਰੀਤ।
ਤਨਪ੍ਰੀਤ ਨਹੀਂ, ਛੋਟੇ ਹੁੰਦੇ ਤਾਂ ਭੈਣੇ ਸਾਰੇ ਹੀ ਕਰਦੇ ਨੇ।
ਹਾਂ ਹਾਂ, ਸਾਰੇ ਕਰਦੇ ਨੇ, ਸੱਚੀ ਗੱਲ ਹੈ। ਛੋਟੇ ਹੁੰਦੇ ਤਾਂ ਬਥੇਰੀਆਂ ਲਾਲਾਂ ਚੱਟਦੇ ਨੇ, ਵੱਡੇ ਹੋ ਕੇ ਹੋ ਕੇ ਪਤਾ ਨਹੀਂ ਕੀ ਹੋ ਜਾਂਦਾ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ।
ਹੂੰ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।